ਕੇ punjab ਮਰ ਗਿਆ। ਗੁੰਡਾਗਰਦੀ ਦਾ ਨੰਗਾ ਨਾਚ ਤਰਨਤਾਰਨ ਟੂਲ ਪਲਾਜ਼ੇ ਵਾਲਿਆਂ ਦਾ, ਜਿਹੜੇ ਸੇਵਾ ਤੇ ਭੂੰਗ ਲੈ ਕੇ ਜਾ ਰਹੇ ਨੇ। ਲੋਕਾਂ ਨੇ ਕਿਣਕਾ ਕਿਣਕਾ ਮੁਹੱਈਆ ਕਰਕੇ ਰਾਸ਼ਨ ਇਕੱਠਾ ਕੀਤਾ ਹੈ। ਉਸ ਰਾਸ਼ਨ ਵਾਲਿਆਂ ਤੋਂ ਝੰਡਾ ਲੱਗੇ ਹੋਏ ਇਹਨਾਂ ਨੇ ਪਰਚੀਆਂ ਕੱਟੀਆਂ ਨੇ। ਹੁਣ ਇਹ ਟੂਲ ਪਲਾਜ਼ਾ ਲਗਭਗ ਛੇ ਸੱਤ ਘੰਟੇ ਫ੍ਰੀ ਚਲਾਵਾਂਗੇ। ਇਹਦਾ ਦੋਸ਼ ਪ੍ਰਸ਼ਾਸਨ ਪਤਾ ਕੀ ਮੰਨਦਾ ਹੈ? ਵੀ ਤੁਸੀਂ ਧੱਕਾ ਕਰਦੇ ਹੋ। ਅਸੀਂ ਧੱਕਾ ਨਹੀਂ ਕਰਦੇ। ਕਿਹਾ ਉਸ ਬੰਦੇ ਨੇ ਵੀ ਯਾਰ, ਅਸੀਂ ਰਾਸ਼ਨ ਲੈ ਕੇ ਜਾ ਰਹੇ ਹਾਂ, ਤੁਸੀਂ ਐ ਨਾ ਕਰੋ, ਇਹ ਕ- ਕੰਮ ਗਲਤ ਹੈ। ਪਹਿਲਾਂ ਸਾਡੀਆਂ ਗੱਡੀਆਂ, ਜਾਣੀ ਕਿ ਹਜ਼ਾਰਾਂ ਦੀਆਂ ਤਦਾਦਾਂ 'ਚ ਗੱਡੀਆਂ ਲੰਘ ਗਈਆਂ। ਇਹ ਗੱਡੀ ਨੂੰ ਘੇਰ ਕੇ ਪਰਚੀ ਕੱਟੀ ਹੈ। ਕਹਿੰਦਾ ਸਾਡੀ ਗਲਤੀ ਨਹੀਂ ਹੈਗੀ। ਉਹਨੇ ਕਿਹਾ ਗੱਡੀ ਬੈਕ ਕਰਕੇ ਪਰਾਂ ਲਾਈ ਹੈ। ਬਹੁਤ ਖਿਲਾਉਣਾ ਕੰਮ ਕੀਤਾ। ਬਾਜ ਨਹੀਂ ਆਉਂਦੇ ਟੂਲ ਪਲਾਜ਼ੇ ਵਾਲੇ, ਕੰਪਨੀਆਂ ਬਦਲ ਕੇ ਕੰਪਨੀਆਂ ਦਾ ਨਾਂ ਪਾਉਂਦੇ ਨੇ। ਹੁਣ ਇਹਨੂੰ ਇਹਨੂੰ ਚਲਾਵਾਂਗੇ ਫਰੀ।
ਆ ਤੁਸੀਂ ਦੇਖ ਸਕਦੇ ਹੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਟੋਲ ਪਲਾਜ਼ਾ ਇਹ ਫ੍ਰੀ ਕਰ ਦਿੱਤਾ ਗਿਆ। ਤਰਨਤਾਰਨ ਦਾ ਟੋਲ ਪਲਾਜ਼ਾ ਇਹ, ਜੋ ਹੜ੍ਹ ਪੀੜਤਾਂ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਡੀ ਪੱਧਰ ਤੇ ਕਣਕ, ਤੂੜੀ ਉਹਨਾਂ ਵਾਸਤੇ ਬੀਜ ਲੈ ਕੇ ਜਾ ਰਹੀ ਸੀ। ਉੱਥੇ ਦਾ ਤਰਨਤਾਰਨ ਦੇ ਟੋਲ ਪਲਾਜ਼ਾ ਉਹਨਾਂ ਵੱਲੋਂ ਇਹ ਉਹਨਾਂ ਦੀਆਂ ਪਰਚੀਆਂ ਕੱਟੀਆਂ ਗਈਆਂ ਭੂੰਗ ਵਾਲੀਆਂ ਟਰਾਲੀਆਂ ਦੀਆਂ, ਜੋ ਉਧਰ ਦੇਖਦੇ ਨਹੀਂ ਕਿ ਵੀ ਹੜ੍ਹ ਪੀੜਤਾਂ ਨਾਲ ਕਿਵੇਂ ਲੋਕਾਂ ਦੇ ਘਰ ਘਰ ਢਹਿ ਗਏ, ਡੰਗਰ ਪਸ਼ੂ ਰੁੜ ਗਏ, ਉਹਨਾਂ ਦਾ ਨੀਰਾ ਚਾਰਾ ਖਰਾਬ ਹੋ ਗਿਆ। ਇਹ ਉਹਨਾਂ ਦੀਆਂ ਟੋਲ ਪਲਾਜ਼ੇ ਵਾਲੇ ਗੁੰਡਾਗਰਦੀ ਕਰਦੇ ਨੇ ਟੋਲ ਪਲਾਜ਼ੇ ਦੇ ਉੱਪਰ। ਆ ਚੱਕ ਬਈ, ਚੱਕ ਇਹਨੂੰ, ਕੋਈ ਪਰਚੀ ਨਹੀਂ ਕਟਾਉਣੀ। ਆ ਚੱਕ ਦੇ ਬਈ, ਉਹ ਤੇਰਾ ਟੁੱਟ ਜੂ ਇਹ। ਆ ਤੁਸੀਂ ਦੇਖ ਸਕਦੇ ਹੋ, ਤਰਨ ਤਾਰਨ ਟੋਲ ਪਲਾਜ਼ੇ ਦੇ ਉੱਤੋਂ ਇਹ ਫ੍ਰੀ ਸਮਾਨ ਲੰਘਾਇਆ ਜਾਂਦਾ। ਲੰਘ ਜਾ, ਲੰਘ ਜਾ ਬਈ। ਉਹ ਤੂੰ ਹੜ੍ਹ ਪੀੜਤਾਂ ਦੀਆਂ ਪਰਚੀਆਂ ਕੱਟੀ ਜਾਂਦੇ ਨੇ ਯਾਰ। ਸਰ, ਆ ਤੁਸੀਂ ਦੇਖ ਸਕਦੇ ਹੋ, ਤਰਨਤਾਰਨ ਵਾਲਾ ਟੋਲ ਪਲਾਜ਼ਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਫ੍ਰੀ ਕਰ ਦਿੱਤਾ ਗਿਆ, ਕਿਉਂਕਿ ਇਹ ਹੜ੍ਹ ਪੀੜਤਾਂ ਦੀ ਉੱਧਰੋਂ ਤਾਂ ਇੱਕ ਪਾਸੇ ਲੋਕ ਪਾਣੀਆਂ ਦੇ ਵਿੱਚ ਡੁੱਬੇ ਹੋਏ ਨੇ। ਹਾਂਜੀ ਪ੍ਰਧਾਨ ਜੀ।
ਅਸੀਂ ਅੱਜ ਹੜ੍ਹ ਪੀੜਤਾਂ ਦੇ ਲਈ ਸਮਾਨ ਲੈ ਕੇ ਜਾ ਰਹੇ ਤੇ ਜਿਹੜਾ ਸੂਬਾ ਕਮੇਟੀ ਦੀ ਕਾਲ ਆ, ਕਣਕ ਤੇ ਬਾਰਾਂ ਤੂੜੀ ਦੇ ਭੂੰਕ, ਜਿਹੜਾ ਕਿ ਲਗਭਗ ਕਈ ਜ਼ਿਲ੍ਹਿਆਂ ਚੋਂ ਸਮਾਨ ਆ ਰਿਹਾ। ਇੱਥੇ ਟੂਲ ਪਲਾਜ਼ੇ ਦੇ ਉੱਪਰ ਗੁੰਡਾਗਰਦੀ ਕੀਤੀ ਜਾ ਰਹੀ ਆ, ਟਰਾਲੀਆਂ ਰੋਕੀਆਂ ਗਈਆਂ ਤੇ ਟਰੱਕ ਰੋਕੇ ਗਏ, ਇਹਦੇ ਲਈ ਗੱਡੀਆਂ ਰੋਕੀਆਂ ਗਈਆਂ। ਅਸੀਂ ਕਿਹਾ ਵੀ ਫੋਨ ਤੇ ਗੱਲ ਕਰਾਓ, ਆਹ ਕਹਿੰਦੇ ਅਸੀਂ ਕੋਈ ਗੱਲ ਨਹੀਂ ਕਰਨੀ, ਗੁੰਡਾ ਟੈਕਸ ਆ। ਇਹਦੇ ਲਈ ਅਸੀਂ ਹੜ੍ਹ ਪੀੜਤਾਂ ਦੇ ਲਈ ਮਦਦ ਲੈ ਕੇ ਜਾ ਰਹੇ ਹਾਂ। ਉਹ ਮਦਦ ਨੂੰ ਸਾਡੇ ਝੰਡੇ ਲੱਗੇ ਹੋਏ ਨੇ, ਜਥੇਬੰਦੀ ਦੇ ਬੈਨਰ ਲੱਗੇ ਹੋਏ ਨੇ, ਪਰ ਆਹ ਧੱਕੇ ਨਾਲ ਗੁੰਡਾਗਰਦੀ ਕਰ ਰਹੇ ਨੇ ਤੇ ਉਰੋਂ ਗੱਡੀਆਂ ਬੈਕ ਕਰਾਈਆਂ ਨੇ। ਅਸੀਂ ਇਹਦੀ ਜਿਹੜੀ ਗੱਲ ਕਰਨੀ ਚਾਹੀ, ਪ੍ਰਧਾਨ ਨੇ ਵੀ, ਅਸੀਂ ਨੇ ਵੀ ਕਿਹਾ ਵੀ ਕੋਈ ਗੱਲ ਨਹੀਂ, ਬੰਦਿਆਂ ਨੂੰ ਧੱਕੇ ਨਾਲ ਜਲੀਲ ਕੀਤਾ ਜਾ ਰਿਹਾ। ਹੁਣ ਅਸੀਂ ਆਹ ਟੂਲ ਪਲਾਜ਼ਾ ਫ੍ਰੀ ਕੀਤਾ। ਇਹਦੇ ਅਸੀਂ ਬਕਾਇਦਾ ਤੁਸੀਂ ਦੇਖ ਸਕਦੇ ਹੋ ਸਾਡਾ ਟਰੱਕ ਆ, ਜਿਹਦੇ ਉੱਪਰ ਝੰਡੇ, ਬੈਜ ਆ, ਸਾਰਾ ਕੁਝ ਲੱਗਿਆ ਹੋਇਆ।
ਇਹਦੇ ਲਈ ਇਹਨਾਂ ਨੇ ਵੱਡੀ ਦਿੱਕਤ ਖੜੀ ਆਪਣੀ ਆਪ ਕਰੀ ਆ। ਸਾਡਾ ਇਹਦੇ ਵਿੱਚ ਕੋਈ ਇਹੋ ਜਿਹਾ ਬਣਿਆ ਨਹੀਂ ਹੋਇਆ ਸੀ, ਕਿਉਂਕਿ ਅੱਜ ਤੋਂ ਨਹੀਂ, ਜਿੱਦੇ ਦਾ ਇੱਥੇ ਹੜ੍ਹ ਪੀੜਤਾਂ ਦਾ ਚੱਲ ਰਿਹਾ ਸੀ ਉਦੋਂ ਦੀ ਆ ਰਹੇ ਆ ਲਗਾਤਾਰ, ਪਰ ਇਹਨਾਂ ਦੀ ਕੋਈ ਉਹ ਨਹੀਂ ਪ੍ਰਧਾਨ ਜੀ।
ਇਹਨੇ ਕਿਹਾ ਸਾਨੂੰ ਗੱਲ ਕਰਾ।
ਤੁਸੀਂ ਦੇਖ ਸਕਦੇ ਹੋ ਤਰਨਤਾਰਨ ਵਾਲਾ ਟੋਲ ਪਲਾਜ਼ਾ, ਜੋ ਹੜ੍ਹ ਪੀੜਤਾਂ ਦਾ ਸਮਾਨ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਏਕਤਾ ਉਗਰਾਹਾਂ ਵੱਲੋਂ ਅੱਜ ਵੱਡੀ ਪੱਧਰ ਦੇ ਉੱਤੇ ਕਣਕ, ਤੂੜੀ ਲੈ ਕੇ ਜਾਈ ਜਾ ਰਹੀ ਸੀ।
ਅਸੀਂ ਆਪਣੇ ਭੂੰਗ ਛੱਡ ਕੇ ਨਾ ਇੱਥੇ ਆਏ।
ਹਾਂਜੀ ਪ੍ਰਧਾਨ ਜੀ,
ਇੱਕ ਮਿੰਟ, ਅਸੀਂ ਕਹਿ ਰਹੇ ਗੱਲ, ਅਸੀਂ ਨਹੀਂ ਕਹਿ ਰਹੇ, ਇੱਕ ਮਿੰਟ ਸੁਣੋ ਮੇਰੀ ਗੱਲ।
ਆ ਤੁਸੀਂ ਦੇਖ ਸਕਦੇ ਹੋ ਤਰਨਤਾਰਨ ਟੋਲ ਪਲਾਜ਼ੇ ਦੇ ਉੱਤੇ ਇਹ ਹੁਣ ਟੋਲ ਪਲਾਜ਼ੇ ਨੂੰ ਫ੍ਰੀ ਕਰ ਦਿੱਤਾ ਗਿਆ। ਤੋਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਤੂੜੀ, ਅਚਾਰ, ਕੱਪੜਾ ਲੀੜਾ ਤੇ ਆਪਣਾ ਬੀਜ ਕਣਕ ਦੇ ਲਈ ਲਿਜਾਇਆ ਜਾ ਰਿਹਾ ਸੀ, ਜਿੱਥੋਂ ਇਹਨਾਂ ਦੇ ਇੱਥੇ ਗੁੰਡਾਗਰਦੀ ਕਰਦੇ ਨੇ ਟੋਲ ਪਲਾਜ਼ਿਆਂ ਵਾਲੇ, ਉਹਨਾਂ ਦੀ ਪਰਚੀ ਕੱਟ ਕੇ। ਹਾਂਜੀ ਪ੍ਰਧਾਨ ਜੀ,
ਅਸੀਂ ਹੜ੍ਹ ਪੀੜਤਾਂ ਲਈ ਅੱਜ ਲਗਭਗ ਕਈ ਸੌ ਗੱਡੀ ਜਿਹੜੀ ਲੈ ਕੇ ਅਸੀਂ ਲੈ ਕੇ ਜਾ ਰਹੇ ਹਾਂ।
ਹੜ੍ਹ ਪੀੜਤਾਂ ਦੇ ਲਈ ਅੱਜ ਕਿਸਾਨ ਜਥੇਬੰਦੀ ਪਹਿਲੀ ਗਾੜੀ ਹੜ੍ਹ ਪੀੜਤਾਂ ਲਈ ਨਹੀਂ ਲੈ ਕੇ ਆਈ ਜਿਹਨੂੰ ਆਪਾਂ ਫ੍ਰੀ ਨਹੀਂ ਕਰਦੇ। ਵੀਹ ਹਜ਼ਾਰ ਗਾੜੀ ਫ੍ਰੀ
ਇਹ ਤਰਨਤਾਰਨ
ਗੱਡੀ ਬੈਕ
ਕੀਤੀ ਹੈ ਆਪਾਂ ਨੂੰ,
ਦਾ ਟੂਲ ਪਲਾਜ਼ਾ, ਤੇ ਟੂਲ ਪਲਾਜ਼ਾ
ਬੈਕ ਕਰਵਾਈ ਆ।
ਔਰ ਹੁਣ ਵੀ ਤੁਹਾਡੀ ਗਾੜੀ ਤਿੰਨ ਗਾੜੀ ਗਈ ਹੈ, ਦੋ ਗਾੜੀ ਫ੍ਰੀ ਗਈ ਹੈ,
ਕੱਟਿਆ ਗਿਆ।
ਬੈਕ
ਇੱਕ ਗਾੜੀ ਦਾ ਫਸਟ ਗਿਆ। ਮੈਂ ਆਪ ਬੋਲਿਆ ਮੈਂ ਰਿਚਾਰਜ ਕਰਾਨਾ, ਠੀਕ ਹੈ? ਆ ਗੱਲ ਨਹੀਂ ਹੈਗੀ ਵੀਰ, ਆ ਤਾਂ ਸਿੱਧਾ ਆ ਕੇ ਯਾਰ ਤੁਸੀਂ ਗੱਲ ਵੀ ਨਹੀਂ ਕੀਤੀ।
ਆ ਤੁਸੀਂ ਦੇਖ ਸਕਦੇ ਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਤਰਨਤਾਰਨ ਵਾਲਾ ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਗਿਆ, ਕਿਉਂਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜੋ ਸਮਾਨ ਲਿਆਂਦਾ ਜਾ ਰਿਹਾ ਸੀ, ਉਹਨਾਂ ਦੀ ਇਹ ਗੁੰਡਾ ਪਰਚੀ ਧੱਕੇ ਦੇ ਨਾਲ ਤੂੜੀ ਵਾਲੇ ਭੂੰਗ ਦੀ ਪਰਚੀ ਕੱਟੀ ਇਹਨਾਂ ਨੇ। ਉਹਦੇ ਸਬੰਧ ਦੇ ਵਿੱਚ ਇਹ ਟੋਲ ਪਲਾਜ਼ਾ ਅੱਜ ਹੁਣ ਫ੍ਰੀ ਕਰ ਦਿੱਤਾ ਗਿਆ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜੋ ਵੱਡੀ ਪੱਧਰ ਦੇ ਉੱਤੇ ਲੋਕ ਉਧਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜਾ ਰਹੇ ਨੇ, ਇਸ ਕਰਕੇ। ਪਰ ਇਹ ਗੁੰਡਾ ਟੈਕਸ ਜੋ ਸੜਕਾਂ ਦੇ ਉੱਤੇ ਟੋਲ ਪਲਾਜ਼ੇ ਲੱਗੇ ਹੋਏ ਨੇ, ਜੋ ਲੋਕਾਂ ਤੋਂ ਗੁੰਡਾਗਰਦੀ ਦੇ ਨਾਲ ਇਹ ਇੱਥੋਂ ਟੈਕਸ ਵਸੂਲ ਕਰਦੇ ਨੇ।
ਆ ਮਾੜਾ ਜਿਹਾ ਤਾਰ।
ਆ ਪ੍ਰਧਾਨ ਜੀ ਨੂੰ ਬੁਲਾਤਾ ਤੇ ਪ੍ਰਧਾਨ ਜੀ।
ਬੋਲਤ ਬੋਲਤਾ ਦੀ ਬੋਲਤਾ। ਤੁਸੀਂ ਦੇਖ ਸਕਦੇ ਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਟੋਲ ਪਲਾਜ਼ਾ ਬਿਲਕੁਲ ਫ੍ਰੀ ਕਰ ਦਿੱਤਾ, ਕਿਉਂਕਿ ਹੜ੍ਹ ਪੀੜਤਾਂ ਲਈ ਅੱਜ ਵੱਡੀ ਪੱਧਰ ਦੇ ਉੱਤੇ ਮੋਗੇ ਤੋਂ, ਸੰਗਰੂਰ ਜ਼ਿਲ੍ਹੇ ਤੋਂ ਵੀ ਕਣਕ ਦਾ ਬੀਜ ਤੇ ਲੋਕਾਂ ਲਈ ਡੰਗਰਾਂ ਲਈ ਚਾਰ, ਤੂੜੀ ਭੇਜੀ ਜਾ ਰਹੀ ਸੀ, ਜੋ ਕਿ ਇਹ ਤਰਨਤਾਰਨ ਟੋਲ ਪਲਾਜ਼ਾ ਵਾਲਿਆਂ ਵੱਲੋਂ ਇਹ ਗੁੰਡਾ ਟੈਕਸ ਲਾ ਕੇ ਗੁੰਡਾ ਪਰਚੀ ਵਸੂਲੀ ਜਾ ਰਹੀ ਸੀ। ਇਹਨਾਂ ਨੇ ਤੂੜੀ ਵਾਲੇ ਭੂੰਗ ਦੀ ਪਰਚੀ ਕੱਟਤੀ, ਇਸ ਕਰਕੇ ਇਹ ਟੋਲ ਪਲਾਜ਼ਾ ਹੁਣ ਫ੍ਰੀ ਕਰ ਦਿੱਤਾ ਗਿਆ।